ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਸੁਹੰਜਣੇ ਦੀ, moringa ਓਲੀਫੇਰਾ ਦੀ। ਇਹਦੇ ਪੱਤਿਆਂ ਨੂੰ, ਇੱਕ ਸਵਾਲ ਮੇਰੇ ਨੂੰ ਬਹੁਤ ਆਉਂਦਾ ਵੀ ਇਹਦੇ ਪੱਤਿਆਂ ਨੂੰ ਕਿਵੇਂ ਸੁਕਾਇਆ ਜਾਵੇ। ਇਹਦੇ ਪੱਤੇ ਸੁਕਾਉਣ ਬਾਰੇ ਲੋਕਾਂ ਨੂੰ ਬਹੁਤ ਸਾਰੀਆਂ ਗਲਤ ਫਹਿਮੀਆਂ ਨੇ। ਬਹੁਤ ਗਲਤ ਤਰੀਕੇ ਨਾਲ ਆਪਾਂ ਇਹਦੇ ਪੱਤੇ ਸੁਕਾ ਲੈਂਦੇ ਆ, ਫਿਰ ਆਪਾਂ ਨੂੰ ਉਹਦੀ ਨਿਊਟ੍ਰੀਸ਼ਨ ਵੈਲਿਊ ਨਹੀਂ ਮਿਲਦੀ, ਕਿਉਂਕਿ ਇਹਨੂੰ WHO ਨੇ ਮੈਰੀਕਲ ਟਰੀ ਦਾ ਖਿਤਾਬ ਦਿੱਤਾ, ਜਾਦੂਈ ਪੌਦਾ ਕਿਹਾ। ਤਾਂ ਇਹਦੇ ਵਿੱਚ ਗੁਣ ਬਹੁਤ ਪਾਏ ਜਾਂਦੇ ਨੇ, 92 ਤੋਂ ਵੱਧ ਪੋਸ਼ਕ ਤੱਤ ਪਾਏ ਜਾਂਦੇ ਨੇ। ਪੰਜਾਬ ਦੇ ਵਿੱਚ ਆਪਾਂ ਇਹਨੂੰ ਆਸਾਨੀ ਨਾਲ ਉਗਾ ਸਕਦੇ ਹਾਂ, ਪੂਰੇ ਭਾਰਤ ਦੇ ਵਿੱਚ ਇਹਨੂੰ ਆਸਾਨੀ ਨਾਲ ਇਹ ਉੱਗ ਜਾਂਦਾ ਪੌਦਾ ਤੇ ਇਹਦੇ ਆਪਾਂ ਬੈਨੀਫਿਟ ਲੈ ਸਕਦੇ ਹਾਂ। ਇਹਦੇ ਚੋਂ ਆਪਾਂ ਨੂੰ ਸਾਰੇ vitamins, mineral, amino acid, fatty acid, antioxidant ਸਾਰਾ ਕੁਝ ਮਿਲ ਜਾਂਦਾ। ਪਰ ਅੱਜ ਦਾ ਵਿਸ਼ਾ ਆਪਣਾ ਇਹ ਰਹੂਗਾ ਵੀ ਆਪਾਂ ਇਹਦੇ ਪੱਤਿਆਂ ਨੂੰ ਸੁਕਾਈਏ ਕਿਵੇਂ ਤੇ ਆਪਾਂ ਨੂੰ ਨਿਊਟ੍ਰੀਸ਼ਨ ਵੈਲਿਊ ਪੂਰੀ ਰਹੇ, ਵਧੀਆ ਆਪਾਂ ਨੂੰ ਇਹਦੇ ਚੋਂ ਸਾਰੇ ਗੁਣ ਮਿਲ ਸਕਣ ਜਿੰਨੇ ਵੀ ਇਹ 'ਚ ਤੱਤ ਪਾਏ ਜਾਂਦੇ ਨੇ। ਸਭ ਤੋਂ ਪਹਿਲਾ ਤਰੀਕਾ ਲੋਕਾਂ ਦਾ ਕੀ ਹੁੰਦਾ, ਲੋਕ ਕੀ ਕਰਦੇ ਨੇ, ਉਹ ਕਿਉਂ ਗਲਤ ਤਰੀਕਾ ਜਿਹੜੇ ਇਹਦੇ ਪੱਤੇ ਸੁਕਾਏ ਜਾਂਦੇ ਆ ਤੇ ਆਪਾਂ ਸੁਕਾਉਣੇ ਕਿਵੇਂ ਆ, ਦੋਨੇ ਚੀਜ਼ਾਂ ਮੈਂ ਤੁਹਾਨੂੰ ਦੱਸੂ। ਸਭ ਤੋਂ ਪਹਿਲਾਂ ਤੁਸੀਂ ਕੀ ਕਰਦੇ ਹੋ, ਜਦੋਂ ਤੁਹਾਨੂੰ ਇਹਦੀ ਜਾਣਕਾਰੀ ਹੁੰਦੀ ਆ ਵੀ ਇਹਦੇ ਵਿੱਚ ਇੰਨੇ ਪੋਸ਼ਕ ਤੱਤ ਪਾਏ ਜਾਂਦੇ ਨੇ, ਤਾਂ ਤੁਸੀਂ ਅਕਸਰ ਹੀ ਸਭ ਤੋਂ ਵੱਡੀ ਗਲਤੀ ਇਹ ਕਰਦੇ ਹੋ ਵੀ ਜਿੰਨੇ ਬਾਹਰ ਰੋਡਾਂ ਦੇ ਉੱਪਰ ਇਹਦੇ ਦਰਖਤ ਖੜੇ ਹੁੰਦੇ ਨੇ, ਉਹਨਾਂ ਦੇ ਉੱਪਰੋਂ ਪੱਤੇ ਤੋੜ ਲਿਆਉਂਦੇ ਹੋ। ਇੱਕ ਤਾਂ ਉਹ ਵਾਲੇ ਪੱਤੇ ਇਹਦੇ ਵਿੱਚ ਬਿਲਕੁਲ ਨਹੀਂ ਵਰਤੇ ਜਾ ਸਕਦੇ। ਦੂਸਰਾ, ਇਹਦੀਆਂ ਕਿਸਮਾਂ ਬਹੁਤ ਸਾਰੀਆਂ ਨੇ। ਸਭ ਤੋਂ ਵਧੀਆ ਇਹਦੀ ਕਿਸਮ ਜਿਹੜੀ ਵਰਤਣ ਯੋਗ ਆ, PKM 1 ਹੁੰਦੀ ਆ ਤੇ ਇੱਕ ਥੋੜਾ ਜਿਹਾ ਮਿੱਠੇ ਪੱਤਿਆਂ ਵਾਲਾ ਹੁੰਦਾ। ਦੋ ਕਿਸਮਾਂ ਇਹਦੀਆਂ ਵਰਤੀਆਂ ਜਾ ਸਕਦੀਆਂ ਨੇ। ਸਭ ਤੋਂ ਪਹਿਲਾਂ ਤੁਹਾਨੂੰ ਇਹ ਜਾਣਕਾਰੀ ਹੋਣੀ ਚਾਹੀਦੀ ਆ। ਜੇ ਤੁਸੀਂ ਘਰ ਦੇ ਵਿੱਚ ਇਹਦੇ ਪੱਤੇ ਸੁਕਾ ਕੇ ਖਾਣੇ ਚਾਹੁੰਦੇ ਹੋ, ਤਾਂ ਤੁਸੀਂ ਕੋਸ਼ਿਸ਼ ਕਰਨੀ ਆ ਵੀ ਸਭ ਤੋਂ ਪਹਿਲਾਂ ਜਿਹੜੀ ਇਹਦੀ ਕਿਸਮ ਆ PKM 1, ਉਹਦਾ ਪੌਦਾ ਲਾਓ। ਉਹ ਤੁਸੀਂ ਅਪ੍ਰੈਲ ਦੇ ਮਹੀਨੇ 'ਚ ਮੇਰੇ ਤੋਂ ਬੀਜ ਮੰਗਵਾ ਸਕਦੇ ਹੁੰਦੇ ਹੋ, ਆਪਦੇ ਘਰ ਪੌਦਾ ਇਹਦਾ ਉਗਾ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਾਂਗੇ ਵੀ ਉਹਨੂੰ ਸੁਕਾਉਣਾ ਕਿਵੇਂ ਆ, ਤੁਸੀਂ ਕਿਵੇਂ ਸੁਕਾਉਂਦੇ ਹੋ। ਅਕਸਰ ਹੀ ਲੋਕ ਗਲਤੀ ਕਿਵੇਂ ਕਰਦੇ ਆ, ਪੱਤੇ ਤੋੜੇ, ਲਿਆ ਕੇ ਉਹਨਾਂ ਨੂੰ ਛਾਂ ਦੇ ਵਿੱਚ ਤੁਸੀਂ ਰੱਖ ਦਿੰਦੇ ਹੋ। ਪਹਿਲਾਂ ਤਾਂ ਧੋ ਦਿੰਦੇ ਹੋ, ਧੋਣ ਤੋਂ ਬਾਅਦ ਉਹਨਾਂ ਨੂੰ ਛਾਂ ਦੇ ਵਿੱਚ ਰੱਖਤਾ। ਹੁਣ ਇੱਥੇ ਗਲਤੀ ਕੀ ਹੁੰਦੀ ਆ, ਉਹਨਾਂ ਨੂੰ ਸੁੱਕਣ ਨੂੰ 2, 3 ਦਿਨ, 4 ਦਿਨ ਲੱਗ ਜਾਂਦੇ ਆ। ਕਈ ਵਾਰ ਤਾਂ ਲੋਕਾਂ ਦੇ ਹਫ਼ਤਾ ਹਫ਼ਤਾ ਪਏ ਰਹਿੰਦੇ ਆ। ਉਹਦੇ ਨਾਲ ਇੱਕ ਤਾਂ ਉਹਨਾਂ ਦੀ ਨਿਊਟ੍ਰੀਸ਼ਨ ਵੈਲਿਊ ਘਟ ਜਾਂਦੀ ਆ ਬਹੁਤ ਜ਼ਿਆਦਾ। ਦੂਸਰਾ ਉਹਦੇ ਵਿੱਚ ਕੀ ਹੁੰਦਾ, ਫੰਗਸ ਪੈ ਜਾਂਦੀ ਆ ਉਹਦੇ ਵਿੱਚ। ਉਹ ਜਿਹੜੀ ਫੰਗਸ ਹੁੰਦੀ ਆ, ਉਹ ਵਿੱਚੇ ਹੀ ਮਰ ਜਾਂਦੀ ਆ। ਉਹਦੇ ਮਰਨ ਤੋਂ ਬਾਅਦ ਇਹਨੇ ਜਿਹੜੇ ਆਪਣੇ ਫ੍ਰੀ ਰੈਡੀਕਲ ਬਾਹਰ ਕੱਢਣੇ ਸੀ, ਉਹ ਸਗਾ ਗੰਦਗੀ, ਕੀਟਾਣੂ ਤੁਹਾਡੇ ਅੰਦਰ ਚਲੇ ਜਾਂਦੇ ਆ। ਜਦ ਕਿ ਤੁਸੀਂ ਗੁਣਕਾਰੀ ਚੀਜ਼ ਲੈ ਰਹੇ ਹੋ moringa ਓਲੀਫੇਰਾ, ਪਰ ਤੁਹਾਨੂੰ ਨਾ ਸਹੀ ਨੌਲੇਜ ਹੋਣ ਕਰਕੇ ਤੁਸੀਂ ਉਹਨੂੰ ਗਲਤ ਤਰੀਕੇ ਨਾਲ ਸੁਕਾ ਕੇ ਉਹਨੂੰ ਵਰਤ ਲੈਂਦੇ ਹੋ ਤੇ ਤੁਹਾਨੂੰ ਫਿਰ ਉਹਦਾ ਨੁਕਸਾਨ ਹੁੰਦਾ। ਫਿਰ ਉਹ ਤੁਹਾਨੂੰ ਇੱਕ ਤਾਂ ਪੋਸ਼ਕ ਤੱਤ ਨਹੀਂ ਪੂਰੇ ਮਿਲਦੇ ਉਹਦੇ ਚੋਂ, ਦੂਸਰਾ ਤੁਹਾਡਾ ਜਿਹੜਾ ਆਪਣੇ ਬੈਕਟੀਰੀਆ ਜਾਣ ਕਰਕੇ ਪ੍ਰੋਬਲਮ ਆਉਂਦੀਆਂ ਨੇ। ਸੋ ਇਹਨੂੰ ਸੁਕਾਉਣ ਦਾ ਸਹੀ ਤਰੀਕਾ ਕੀ ਆ? ਹੁਣ ਇਹ ਕਈ ਵਾਰੀ ਫਿਰ ਇੱਥੇ ਇੱਕ ਗਲਤੀ ਹੋਰ ਹੁੰਦੀ ਆ ਵੀ ਜੇ ਜੀ ਅਸੀਂ ਛਾਂ 'ਚ ਨਹੀਂ ਸੁਕਾ ਸਕਦੇ ਤਾਂ ਅਸੀਂ ਇਹਨੂੰ ਧੁੱਪ 'ਚ ਸੁਕਾਉਂਦੇ ਆ। ਬਹੁਤ ਸਾਰੇ ਲੋਕ ਇਹਨੂੰ ਧੁੱਪ 'ਚ ਸੁਕਾਉਂਦੇ ਆ, ਫਿਰ ਉਹ ਵੀ ਗਲਤ ਤਰੀਕਾ। ਉਹ ਤਰੀਕਾ ਕਿਵੇਂ ਗਲਤ ਆ? ਜਦੋਂ ਤੁਸੀਂ ਇਹਨੂੰ ਤੋੜਦੇ ਹੋ, ਤੋੜ ਕੇ ਇਹਦੇ ਪੱਤੇ ਧੋ ਲਏ ਤੁਸੀਂ, ਧੋਣ ਤੋਂ ਬਾਅਦ ਤੁਸੀਂ ਇਹਨੂੰ ਧੁੱਪ ਦੇ ਵਿੱਚ ਪਾ ਦਿੰਦੇ ਹੋ। ਤੇ ਪੌਦਾ ਪਹਿਲਾਂ ਮੈਂ ਸਭ ਤੋਂ ਪਹਿਲਾਂ ਪੌਦਾ ਦਿਖਾ ਦਿੰਦਾ, ਜਿਹਨਾਂ ਨਹੀਂ ਦੇਖਿਆ ਪੌਦਾ ਕਿਸ ਤਰ੍ਹਾਂ ਦਾ ਹੁੰਦਾ।
ਇਸ ਤਰ੍ਹਾਂ ਦਾ ਹੁੰਦਾ ਜੀ moringa ਓਲੀਫੇਰਾ ਦਾ ਪੌਦਾ। ਇਹ ਮੈਂ ਛੋਟਾ ਜਿਹਾ ਪੌਦਾ ਕੋਲੇ ਰੱਖਿਆ ਹੋਇਆ, ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਦੇਖ ਸਕਦੇ ਹੋ। ਇਹਨੂੰ ਆਪਾਂ ਸੁਹੰਜਣਾ ਕਹਿੰਦੇ ਆ ਆਪਣੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਇਹਨੂੰ ਸਹਿਜਨ ਕਿਹਾ ਜਾਂਦਾ ਤੇ ਆਮ ਬੋਲਚਾਲ ਦੇ ਵਿੱਚ ਪੰਜਾਬ 'ਚ ਇਹਨੂੰ ਸੁਹੰਜਣਾ ਕਿਹਾ ਜਾਂਦਾ ਤੇ moringa ਓਲੀਫੇਰਾ ਵੀ ਇਹਨੂੰ ਕਿਹਾ ਜਾਂਦਾ। ਤਾਂ ਮੈਂ ਤੁਹਾਨੂੰ ਪੌਦਾ ਦਿਖਾਤਾ ਇਹਦਾ ਕਿਸ ਤਰ੍ਹਾਂ ਦਾ ਹੁੰਦਾ। ਹੁਣ ਇਹਦੇ ਵਿੱਚ ਹੁੰਦਾ ਕੀ ਆ, ਜਦੋਂ ਤੁਸੀਂ ਧੁੱਪ ਦੇ ਵਿੱਚ ਇਹਨੂੰ ਸੁਕਾਉਂਦੇ ਹੋ, ਧੁੱਪ ਦੀਆਂ ਜਿਹੜੀਆਂ ਪਰਾਵੈਂਗਣੀ ਕਿਰਨਾਂ ਹੁੰਦੀਆਂ ਨੇ ਉਹ ਇਹਦੇ ਤੇ ਸਿੱਧੀਆਂ ਪੈਂਦੀਆਂ ਨੇ, ਤਾਂ ਉਹਦੇ ਨਾਲ ਵੀ ਇਹਦੀ ਨਿਊਟ੍ਰੀਸ਼ਨ ਵੈਲਿਊ ਖਤਮ ਹੋ ਜਾਂਦੀ ਆ। ਸੁੱਕ ਜ਼ਰੂਰ ਜਾਂਦਾ ਇਹ 3, 4, 5 ਘੰਟਿਆਂ 'ਚ ਤੁਹਾਡਾ ਵਧੀਆ, ਪਰ ਉਹਦੀ ਅਸਲ ਦੇ ਵਿੱਚ ਜਿਹੜੀ ਨਿਊਟ੍ਰੀਸ਼ਨ ਵੈਲਿਊ ਹੁੰਦੀ ਆ ਉਹ ਖਤਮ ਹੋ ਜਾਂਦੀ ਆ, ਉਹ ਵੀ ਫਿਰ ਵਰਤਣਯੋਗ ਨਹੀਂ ਰਹਿੰਦਾ। ਛਾਂ ਦੇ ਵਿੱਚ ਸੁਕਾਇਆ ਵੀ ਵਰਤਣਯੋਗ ਨਹੀਂ ਹੈ, ਧੁੱਪ ਦੇ ਵਿੱਚ ਸੁਕਾਇਆ ਵੀ ਵਰਤਣਯੋਗ ਨਹੀਂ, ਦੋਨਾਂ ਦੇ ਤੁਹਾਨੂੰ ਨੁਕਸਾਨ ਹੋ ਗਏ ਇਹਨਾਂ ਦੇ। ਤੇ ਹੁਣ ਇਹਨੂੰ ਸੁਕਾਉਣਾ ਕਿਵੇਂ ਆ ਫਿਰ ਤੁਹਾਨੂੰ ਉਹ ਗੱਲ ਕਰਦੇ ਆਪਾਂ। ਤਿੰਨ ਤਰੀਕੇ ਹੁੰਦੇ ਇਹਦੇ ਸੁਕਾਉਣ ਦੇ, ਸਹੀ ਜੋ ਤਰੀਕੇ ਇਹਦੇ। ਸਭ ਤੋਂ ਪਹਿਲਾ ਤਰੀਕਾ ਤਾਂ ਹੁੰਦਾ ਡਰਾਇਰ ਦੇ ਵਿੱਚ ਸੁਕਾਉਣਾ। ਉਹ ਤਾਂ ਆਮ ਜਿਹੜਾ ਬੰਦਾ ਉਹ ਨਹੀਂ ਕਰ ਸਕਦਾ ਕਿਉਂਕਿ ਉਹਦੀਆਂ ਕੀਮਤਾਂ ਬਹੁਤ ਹੁੰਦੀਆਂ, 50,000, ਲੱਖ, 2 ਲੱਖ, 4 ਲੱਖ, ਇਸ ਤਰ੍ਹਾਂ ਦੇ ਡਰਾਇਰ ਹੁੰਦੇ ਨੇ। ਉਹਦੇ ਵਿੱਚ ਫੈਨ ਲੱਗੇ ਹੁੰਦੇ ਨੇ, ਇੱਕ ਹੀਟ ਪੈਦਾ ਹੁੰਦੀ ਹੁੰਦੀ ਆ ਤੇ ਉਹਦੇ ਨਾਲ ਫਿਰ ਇਹ ਸੁਕਾਇਆ ਜਾਂਦਾ ਹੁੰਦਾ। ਤੇ ਦੂਸਰਾ ਤਰੀਕਾ ਹੁੰਦਾ ਜਿਹੜਾ ਤੁਸੀਂ ਘਰ ਦੇ ਵਿੱਚ ਵਰਤ ਸਕਦੇ ਹੋ। ਇਹਦੇ 'ਚ ਹੁੰਦਾ ਵੀ ਇੱਕ ਕਮਰੇ ਦੇ ਵਿੱਚ ਤੁਸੀਂ ਹੀਟਰ ਲਾ ਦੇਣੇ ਹੁੰਦੇ ਨੇ ਤੇ ਉੱਪਰ ਤੁਹਾਡਾ ਉਹਦੇ ਨਾਲ ਪੱਖਾ ਚੱਲਦਾ ਹੁੰਦਾ ਤੇ ਉਸ ਕਮਰੇ ਦੇ ਵਿੱਚ ਤੁਸੀਂ ਇਹਨੂੰ ਧੋ ਕੇ, ਜਦੋਂ ਪਹਿਲਾਂ ਧੋਂਦੇ ਹੋ ਪੱਤਿਆਂ ਨੂੰ, ਧੋਣ ਤੋਂ ਬਾਅਦ ਉਸ ਕਮਰੇ 'ਚ ਤੁਸੀਂ ਇਹਦਾ ਪਾਣੀ ਨੁੱਚੜਨ ਤੋਂ ਬਾਅਦ ਚੰਗੀ ਤਰ੍ਹਾਂ ਫਿਰ ਉਸ ਕਮਰੇ ਦੇ ਵਿੱਚ ਲਿਜਾ ਕੇ ਤੁਸੀਂ ਇਹਨਾਂ ਨੂੰ ਰੱਸੀਆਂ ਬੰਨ੍ਹ ਕੇ ਉਹਨਾਂ ਦੇ ਉੱਪਰ ਲਟਕਾ ਦੇਣੇ ਹੁੰਦੇ ਨੇ। ਲਟਕਾਉਣ ਤੋਂ ਬਾਅਦ ਤੁਸੀਂ ਪੱਖਾ ਚਲਾ ਦੇਣਾ ਹੁੰਦਾ, ਕਮਰੇ ਦੇ ਵਿੱਚ ਹੀਟਰ ਲਾ ਦੇਣੇ ਆ। ਤੇ ਇੱਕ ਵੱਡੀ ਗੱਲ ਸਭ ਤੋਂ, ਉਹਦੇ ਵਿੱਚ ਜਿਹੜੇ ਕਮਰੇ 'ਚ ਇਹਨੂੰ ਤੁਸੀਂ ਰੱਖਣਾ, ਉਹਦੇ ਵਿੱਚ ਇੱਕ ਜਾਂ ਦੋ ਤੁਹਾਡੇ ਐਡਜਸਟ ਫੈਨ ਪੱਖੇ ਉਹ ਜ਼ਰੂਰ ਲੱਗੇ ਹੋਣੇ ਚਾਹੀਦੇ ਆ, ਤਾਂ ਜੋ ਉਹ ਜਿਹੜੀ ਉਹਦੇ ਵਿੱਚੋਂ ਮੌਇਸਚਰ ਉੱਡਣਾ ਉਹ ਬਾਹਰ ਨਿਕਲ ਜਾਵੇ। ਜੇ ਉਹ ਬਾਹਰ ਨਹੀਂ ਨਿਕਲੂ ਤਾਂ ਤੁਹਾਡੇ ਜਿਹੜੇ ਪੱਤੇ ਆ ਉਹ ਕਾਲੇ ਪੈ ਜਾਂਦੇ ਆ, ਪੱਤਿਆਂ ਦਾ ਜਿਹੜਾ ਕਲਰ ਆ ਚੇਂਜ ਹੋ ਜਾਂਦਾ ਹੀਟ ਦੇ ਨਾਲ। ਤੇ ਉਹ ਨਿਕਲਣਾ ਬਾਹਰ ਜ਼ਰੂਰੀ ਆ, ਜਿੰਨਾ ਵੀ ਉਹ ਭਾਫ ਉੱਡ ਰਹੀ ਆ ਉਹ ਸਾਰੀ ਬਾਹਰ ਐਡਜਸਟ ਫੈਨ ਰਾਹੀਂ ਨਿਕਲਣੀ ਹੁੰਦੀ ਆ। ਕਮਰਾ ਪੂਰਾ ਬੰਦ ਹੋਣਾ ਚਾਹੀਦਾ ਹੁੰਦਾ। ਤੇ ਹੁਣ ਇਹਦੇ 'ਚ ਸਭ ਤੋਂ ਵੱਡੀ ਗੱਲ ਦੇਖਣ ਵਾਲੀ ਜਿਹੜੀ ਹੁੰਦੀ ਆ, ਜਿੱਥੇ ਤੁਹਾਨੂੰ ਮਾਰ ਪੈਣੀ ਆ, ਵੀ ਇਹਦੇ 'ਚ ਇੱਕ ਟੈਂਪਰੇਚਰ ਮੀਟਰ ਲਾਉਣਾ ਪੈਂਦਾ ਤੁਹਾਨੂੰ। 50 ਤੋਂ 55 ਦੇ ਵਿੱਚ ਆ ਜਿਹੜਾ ਕਮਰੇ ਦਾ ਟੈਂਪਰੇਚਰ ਰਹਿਣਾ ਚਾਹੀਦਾ। ਜੇ ਉਸ ਤੋਂ ਵੱਧ ਹੋ ਜਾਂਦਾ ਤਾਂ ਵੀ ਤੁਹਾਡੇ ਪੱਤਿਆਂ ਦੀ ਨਿਊਟ੍ਰੀਸ਼ਨ ਵੈਲਿਊ ਖਤਮ ਹੋ ਜਾਂਦੀ ਹੈ, ਜੇ ਘੱਟ ਰਹਿ ਗਿਆ ਤਾਂ ਵੀ ਤੁਹਾਡੇ ਪੱਤੇ ਚੰਗੀ ਤਰ੍ਹਾਂ ਨਹੀਂ ਸੁੱਕਣੇ। ਤੇ ਜੇ ਇੰਨਾ ਟੈਂਪਰੇਚਰ ਰਹੂ 50 ਤੋਂ 55, ਸਹੀ ਹੀਟ ਰਹੂਗੀ ਕਮਰੇ 'ਚ, ਤਾਂ ਉੱਥੇ ਤੁਹਾਡੇ ਪੱਤੇ ਆ ਜਿਹੜੇ 5 ਤੋਂ 7 ਘੰਟਿਆਂ ਦੇ ਵਿੱਚ, 8 ਘੰਟਿਆਂ ਦੇ ਵਿੱਚ ਸੁੱਕ ਜਾਂਦੇ ਨੇ। ਉਹ ਅਸਲ ਤੁਹਾਡਾ ਨਿਊਟ੍ਰੀਸ਼ਨ ਵਾਲਾ ਪਾਊਡਰ ਜਿਹੜਾ ਉਹ ਤਿਆਰ ਹੁੰਦਾ। ਫਿਰ ਉਹ ਪਾਊਡਰ ਕਿਸ ਤਰ੍ਹਾਂ ਦਾ ਤਿਆਰ ਹੋ ਜਾਣਾ ਹੁੰਦਾ ਤੁਹਾਡਾ, ਇਸ ਤਰ੍ਹਾਂ ਦਾ ਤਿਆਰ ਹੋ ਜਾਣਾ। ਮੈਂ ਤੁਹਾਨੂੰ ਬਾਅਦ ਚ ਦਿਖਾਉਣਾ ਕੱਢ ਕੇ ਵੀ ਪਾਊਡਰ ਕਿਸ ਤਰ੍ਹਾਂ ਦਾ ਤਿਆਰ ਹੋ ਜਾਣਾ ਤੁਹਾਡਾ। ਤੇ ਹੁਣ ਉਹਦੇ ਵਿੱਚ ਇਹ ਤਾਂ ਹੋ ਗਏ ਦੋ ਤਰੀਕੇ ਤੁਹਾਨੂੰ ਮੈਂ ਦੱਸਤੇ ਆ ਵੀ ਕਿਸ ਤਰ੍ਹਾਂ ਤੁਸੀਂ ਸੁਕਾਉਣੇ ਆ, ਜਿਹੜੇ ਮਤਲਬ ਥੋੜ੍ਹੇ ਜਿਹੇ ਔਖੇ ਤਰੀਕੇ ਆ ਦੋਨੇ ਹੀ ਇਹ, ਹਨਾ। ਤੇ ਹੁਣ ਜਿਹੜਾ ਤੀਜਾ ਤਰੀਕਾ ਉਹ ਤੁਹਾਨੂੰ ਮੈਂ ਦੱਸਦਾ ਵੀ ਜੇ ਤੁਸੀਂ ਧੁੱਪ ਦੇ ਵਿੱਚ ਵੀ ਸੁਕਾਉਣੇ ਚਾਹੁੰਦੇ ਹੋ ਪੱਤਿਆਂ ਨੂੰ, ਛਾਂ ਦੇ ਵਿੱਚ ਸੁਕਾਉਣੇ ਆ ਉਹ ਤਾਂ ਤੁਹਾਨੂੰ ਦੱਸਤਾ ਵੀ ਅੰਦਰ ਹੀਟਰ ਲਾ ਕੇ ਕਿਵੇਂ ਸੁਕਾਉਣੇ ਆ। ਤੇ ਪਰ ਜੇ ਧੁੱਪ ਦੇ ਵਿੱਚ ਸੁਕਾਉਣਾ ਚਾਹੁੰਦੇ ਹੋ ਵੀ ਉਹਦੇ ਉੱਪਰ ਸੂਰਜ ਦੀਆਂ ਪਰਾਬੈਂਗਣੀ ਕਿਰਨਾਂ ਜਿਹੜੀਆਂ ਉਹ ਨਾ ਪੈਣ ਤੇ ਉਹਦਾ ਜਿਹੜਾ ਉਹਦੇ ਪੋਸ਼ਕ ਤੱਤ ਨੇ ਉਹ ਨਾ ਘਟਣ, ਉਹ ਤੀਸਰਾ ਤਰੀਕਾ ਕੀ ਹੁੰਦਾ, ਇਹ ਵਾਲਾ ਇੱਕ ਕਾਗਜ਼ ਹੁੰਦਾ ਜਿਹੜਾ ਅਸੀਂ ਵਰਤਦੇ ਹਾਂ, ਅਸੀਂ ਇਹੀ ਤਰੀਕਾ ਵਰਤਦੇ ਹਾਂ ਜ਼ਿਆਦਾਤਰ।
ਇਹ ਵਾਲਾ ਕਾਗਜ਼ ਹੁੰਦਾ ਇੱਕ, ਇਹ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰੇ ਨੇੜੇ ਕਰਕੇ ਦਿਖਾ ਦਿੰਦਾ। ਇਹ ਬਹੁਤ ਮੋਟਾ ਕਾਗਜ਼ ਹੁੰਦਾ। ਇਹਦੇ ਵਿੱਚ ਦੀ ਜਿਹੜੀਆਂ ਸੂਰਜ ਦੀਆਂ ਹਾਨੀਕਾਰਕ ਕਿਰਨਾਂ ਹੁੰਦੀਆਂ ਨੇ, ਉਹ ਨਹੀਂ ਨਿਕਲਦੀਆਂ। ਇਹ ਪਰਾਵੈਂਗਣੀ ਕਿਰਨਾਂ ਨੂੰ ਰੋਕ ਲੈਂਦਾ। ਇਹ ਕਾਗਜ਼, ਇਹ 250 ਮਕਰੋਨ, 300 ਮਕਰੋਨ, ਇਹਦਾ ਇੱਕ ਨਾਂ ਹੁੰਦਾ, 250 ਮਕਰੋਨ, 300 ਮਕਰੋਨ, ਇਸ ਤਰ੍ਹਾਂ ਦੇ ਕਾਗਜ਼ ਹੁੰਦੇ ਆ। ਜਿਵੇਂ ਤੁਸੀਂ ਪੋਲੀ ਹਾਊਸ ਬਣੇ ਦੇਖੇ ਹੋਣਗੇ, ਪੋਲੀ ਹਾਊਸ ਦੇ ਵਿੱਚ ਇਹ ਵਾਲਾ ਕਾਗਜ਼ ਵਰਤਿਆ ਜਾਂਦਾ, ਉਹਦੇ 'ਚ ਥੋੜਾ ਇਦੋਂ ਵੀ ਮੋਟਾ ਕਾਗਜ਼ ਹੁੰਦਾ। ਇਹਦੇ ਨਾਲ ਜਿਹੜੀਆਂ ਸੂਰਜ ਦੀਆਂ ਹਾਨੀਕਾਰਕ ਕਿਰਨਾਂ ਹੁੰਦੀਆਂ ਨੇ, ਉਹ ਰੁਕ ਜਾਂਦੀਆਂ ਨੇ, ਪਰ ਹੀਟ ਅੰਦਰ ਪੈਦਾ ਹੋ ਜਾਂਦੀ ਆ। ਹੁਣ ਇਹਦਾ ਕਿਵੇਂ ਹੁੰਦਾ? ਜਿਵੇਂ ਤੁਸੀਂ ਝੌਂਪੜੀ ਨੁਮਾ ਇੱਕ ਇਹਦਾ ਕਾਗਜ਼ ਨੂੰ ਪਾ ਕੇ ਨਾ, ਜਿਵੇਂ ਆਪਾਂ ਮੰਜਾ ਹੁੰਦਾ ਕੋਈ ਜਾਂ ਕੋਈ ਵੀ ਚੀਜ਼, ਝੌਂਪੜੀ, ਚਾਰ ਪੈਪ ਖੜੇ ਕਰੇ ਤੁਸੀਂ, ਉਹਦੇ ਤੇ ਝੌਂਪੜੀ ਵਾਂਗੂ ਪਾ ਲਿਆ, ਉਹਦੇ ਉੱਪਰ ਇਹ ਕਾਗਜ਼ ਫਿਰ ਸਾਰੇ ਇਸ ਤਰ੍ਹਾਂ ਪਾਇਆ ਜਾਂਦਾ। ਕਾਗਜ਼ ਪਾ ਕੇ ਫਿਰ ਇਹਦੇ ਉੱਪਰ ਹੀਟ ਪੈਂਦੀ ਆ ਤੇ ਅੰਦਰ ਇਹਦੇ ਵਿੱਚ ਐਡਜਸਟ ਫੈਨ ਲੱਗਦੇ ਆ। ਜਿਹੜੀ ਉਹਦੇ ਚੋਂ ਭਾਫ ਉੱਡਣੀ ਆ ਨਾ, ਮੋਰਿੰਗੇ ਦੇ ਪੱਤੇ ਜਿਹੜੇ ਅੰਦਰ ਤੁਸੀਂ ਪਾਉਣੇ ਆ ਇਹਦੇ ਸੁੱਕਣੇ, ਉਹਨਾਂ ਚੋਂ ਜਿਹੜੀ ਭਾਫ ਪਾਣੀ ਉੱਡਣਾ, ਉਹ ਐਡਜਸਟ ਫੈਨ ਨੇ ਬਾਹਰ ਕੱਢਣਾ ਉਹ ਹੀਟ ਨੂੰ। ਵਾਧੂ ਹੀਟ ਆ ਜਿਹੜੀ, ਟੈਂਪਰੇਚਰ ਉਹਦਾ ਜਿਹੜਾ ਕੰਟਰੋਲ ਦੇ ਵਿੱਚ ਰਹਿਣਾ ਹੁੰਦਾ। ਫਿਰ ਇਹਦੇ ਥੱਲੇ ਟੈਂਪਰੇਚਰ ਫਿਰ ਕੰਟਰੋਲ 'ਚ ਰਹਿੰਦਾ ਤੇ ਪੱਤਿਆਂ ਦੀ ਜਿਹੜੀ ਕੁਆਲਿਟੀ ਆ ਬਹੁਤ ਜ਼ਿਆਦਾ ਵਧੀਆ ਬਣਦੀ ਆ, ਪਾਊਡਰ ਬਹੁਤ ਜ਼ਿਆਦਾ ਵਧੀਆ ਬਣਦਾ ਤੁਹਾਡਾ। ਤਾਂ ਇਹ ਤਿੰਨ ਤਰੀਕੇ ਤੁਸੀਂ ਵਰਤ ਸਕਦੇ ਹੋ। ਇਹ ਕਾਗਜ਼ ਤੁਹਾਨੂੰ ਮਿਲਦਾ ਹੁੰਦਾ ਜਿੱਥੋਂ ਪੋਲੀ ਹਾਊਸ ਬਣਦੇ ਆ, ਉੱਥੋਂ ਮਿਲਣਾ ਤੁਹਾਨੂੰ। ਆਮ ਦੁਕਾਨ ਤੋਂ ਇਹ ਕਿਸੇ ਤੋਂ ਨਹੀਂ ਮਿਲਦਾ ਤੁਹਾਨੂੰ, ਜਿਹੜੀਆਂ ਆਮ ਦੁਕਾਨਾਂ ਹੁੰਦੀਆਂ ਬਾਜ਼ਾਰਾਂ ਦੇ ਵਿੱਚ, ਉਹਨਾਂ ਤੋਂ ਨਹੀਂ ਮਿਲਦਾ। ਇਹ ਜਿੱਥੇ ਪੋਲੀ ਹਾਊਸ ਬਣਾਉਣ ਵਾਲੀ ਸਪੈਸ਼ਲ ਦੁਕਾਨ ਆ, ਉੱਥੋਂ ਹੀ ਮਿਲਦਾ। ਥੋੜਾ ਮਹਿੰਗਾ ਹੁੰਦਾ, ਰੇਟ ਇਹਦਾ ਜ਼ਿਆਦਾ ਹੁੰਦਾ ਕਾਗਜ਼ ਦਾ, ਤੇ ਪਰ ਇੱਕ ਵਾਰ ਲੈਣਾ ਹੁੰਦਾ ਤੁਸੀਂ ਲੈ ਕੇ ਬਣਾ ਸਕਦੇ ਹੁੰਦੇ ਹੋ, ਪਰ ਤੁਹਾਡੀ ਮਿਹਨਤ ਲੱਗਦੀ ਆ। ਤੇ ਹੁਣ ਜਿਹੜੇ ਲੋਕ ਤਾਂ ਇਹ ਕਰ ਸਕਦੇ ਆ, ਉਹਨਾਂ ਲਈ ਤਾਂ ਬਹੁਤ ਵਧੀਆ, ਤੇ ਪਰ ਜਿਹੜੇ ਨਹੀਂ ਕਰ ਸਕਦੇ, ਮੈਂ 5 ਕਿੱਲਿਆਂ ਦੇ ਵਿੱਚ ਇਹਦੀ ਖੇਤੀ ਕਰਦਾ, ਲੰਬੇ 8 ਤੋਂ 10 ਸਾਲ ਹੋ ਗਏ ਮੈਨੂੰ ਇਹਦੀ ਖੇਤੀ ਕਰਦੇ ਨੂੰ। ਫਿਰ ਅਸੀਂ ਇਸ ਤਰ੍ਹਾਂ ਦਾ ਪਾਊਡਰ ਤਿਆਰ ਕਰਦੇ ਹਾਂ ਇਹਦਾ, ਤੇ ਇਹ ਪਾਊਡਰ ਫਿਰ ਤੁਸੀਂ ਮੰਗਵਾ ਵੀ ਸਕਦੇ ਹੁੰਦੇ ਹੋ ਸਾਡੇ ਤੋਂ। ਇਹ 300 ਗ੍ਰਾਮ ਪਾਊਡਰ ਹੁੰਦਾ ਇਹ ਸਾਡਾ, 650 ਰੁਪਏ ਦਾ ਹੁੰਦਾ। ਇਹ ਪੂਰੇ ਵਰਲਡ 'ਚ ਸਪਲਾਈ ਹੁੰਦੀ ਹੈ ਇਹਦੀ, ਕੈਨੇਡਾ, ਅਮਰੀਕਾ, ਹਰ ਦੇਸ਼ ਦੇ ਵਿੱਚ ਅਸੀਂ ਇਹਨੂੰ ਭੇਜ ਦਿੰਦੇ ਹੁੰਦੇ ਆ। ਇਸ ਤਰ੍ਹਾਂ ਦਾ ਫਿਰ ਇਹ ਗ੍ਰੀਨ ਕਲਰ ਦਾ ਪਾਊਡਰ ਬਣ ਜਾਂਦਾ ਬੜਾ ਬਰੀਕ। ਮਸ਼ੀਨ ਦੇ ਨਾਲ ਅਸੀਂ ਇਹਨੂੰ ਤਿਆਰ ਕਰਦੇ ਹੁੰਦੇ ਆ ਬਿਲਕੁਲ ਗ੍ਰੀਨ ਕਲਰ ਦਾ। ਫਿਰ ਇਹ ਤੁਸੀਂ ਸਾਡੇ ਤੋਂ ਵੀ ਮੰਗਵਾ ਸਕਦੇ ਹੋ। ਤੇ ਇਹਨੂੰ ਵਰਤਣਾ ਵੀ ਆਸਾਨ ਤਰੀਕਾ ਹੁੰਦਾ। ਮੈਂ ਅਗਲੀ ਵੀਡੀਓ ਦੇ ਵਿੱਚ ਇਹਨੂੰ ਵਰਤਣ ਦਾ ਤਰੀਕਾ ਵੀ ਦੱਸੂ, ਕਿਹਨੇ ਕਿੰਨਾ ਵਰਤਣਾ, ਕਿੰਨਾ ਕਿੰਨਾ ਖਾਣਾ ਤੁਸੀਂ, ਕਿੰਨਾ ਨਹੀਂ ਖਾਣਾ, ਉਹ ਸਾਰਾ ਡਿਟੇਲ ਦੇ ਵਿੱਚ ਮੈਂ ਸਮਝਾਊਂ। ਬੱਚਿਆਂ ਨੂੰ ਆਪਾਂ ਕਿੰਨਾ ਦੇ ਸਕਦੇ ਹਾਂ, ਵੱਡਿਆਂ ਨੇ ਕਿੰਨਾ ਖਾਣਾ, ਬਜ਼ੁਰਗਾਂ ਨੇ ਕਿੰਨਾ ਖਾਣਾ, ਕਿਹਨੇ ਖਾਣਾ, ਕਿਹਨੇ ਨਹੀਂ ਖਾਣਾ, ਉਹ ਵੀ ਸਾਰੀ ਆਪਾਂ ਡਿਟੇਲ ਦੇ ਵਿੱਚ ਦੱਸਾਂਗੇ। ਤੇ ਇਹ ਵੀਡੀਓ ਤੁਹਾਨੂੰ, ਕਿਉਂਕਿ ਇਹ ਮੈਨੂੰ ਸਵਾਲ ਬਹੁਤ ਜ਼ਿਆਦਾ ਆਉਂਦਾ ਸੀ ਵੀ ਇਹਦੇ ਪੱਤਿਆਂ ਨੂੰ ਅਸੀਂ ਕਿਵੇਂ ਸੁਕਾ ਸਕਦੇ ਹਾਂ ਘਰ, ਕਿਉਂਕਿ ਮੈਂ ਇਹਦੇ ਪੌਦੇ ਬਹੁਤ ਸਾਰੇ ਲੋਕਾਂ ਨੂੰ ਲਵਾਏ ਨੇ। ਇਹ ਨਹੀਂ ਹੈ ਵੀ ਅਸੀਂ ਸੇਲ ਕਰਦੇ ਹਾਂ, ਸੇਲ ਅਸੀਂ ਉਹਨਾਂ ਲੋਕਾਂ ਲਈ ਕਰਦੇ ਹਾਂ ਜਿਹੜੇ ਲੋਕ ਇਹਨੂੰ ਨਹੀਂ ਤਿਆਰ ਕਰ ਸਕਦੇ। ਪਰ ਜਿਹੜੇ ਲੋਕ ਇਹਦਾ ਪਾਊਡਰ ਪੌਦਾ ਘਰ ਦੇ ਵਿੱਚ ਲਾ ਸਕਦੇ ਆ, ਤਿਆਰ ਕਰ ਸਕਦੇ ਆ, ਉਹਨਾਂ ਲਈ ਇਹ ਸਪੈਸ਼ਲ ਵੀਡੀਓ ਬਣਾਈ ਜਾਂਦੀ ਆ ਵੀ ਤਾਂ ਜੋ ਤੁਸੀਂ ਇਹਨੂੰ ਆਸਾਨੀ ਨਾਲ ਵਰਤ ਸਕੋ, ਕਿਉਂਕਿ ਇਹਨੂੰ ਆਪਾਂ ਲੰਬਾ ਟਾਈਮ ਵਰਤਣਾ ਹੁੰਦਾ। ਜਿਵੇਂ ਆਪਾਂ ਦੇਸੀ ਘਿਓ ਖਾਂਦੇ ਆ ਨਾ ਘਰ ਦੇ ਵਿੱਚ, ਉਸੇ ਤਰ੍ਹਾਂ ਹੀ ਆਪਾਂ ਇਹਨੂੰ ਵਰਤਣਾ ਹੁੰਦਾ। ਜਿਵੇਂ ਬਦਾਮ ਖਾਂਦੇ ਆ, ਨਟਸ ਖਾਂਦੇ ਆ ਜਿੰਨੇ ਵੀ ਆਪਾਂ ਤਾਕਤ ਲਈ, ਉਸੇ ਤਰ੍ਹਾਂ ਕੁਦਰਤ ਨੇ ਇਹ 'ਚ 92 ਪੋਸ਼ਕ ਤੱਤ ਦਿੱਤੇ ਨੇ, 92 ਤੋਂ ਵੱਧ ਪੋਸ਼ਕ ਤੱਤ ਨੇ। ਤਾਂ ਇਸੇ ਲਈ ਆਪਾਂ ਇਹਨੂੰ ਲਗਾਤਾਰ ਲੰਬੇ ਟਾਈਮ ਲਈ ਵਰਤਣਾ ਹੁੰਦਾ। ਤਾਂ ਇਸੇ ਕਰਕੇ ਮੈਂ ਤੁਹਾਨੂੰ ਇਹਦੀ ਜਾਣਕਾਰੀ ਦੇ ਰਿਹਾ।
ਠੀਕ ਆ, ਜਿਹੜੇ ਲੋਕ ਨਹੀਂ ਤਿਆਰ ਕਰ ਸਕਦੇ ਉਹ ਸਾਡੇ ਤੋਂ ਮੰਗਵਾ ਸਕਦੇ ਆ, ਜਿਹੜੇ ਤਿਆਰ ਕਰ ਸਕਦੇ ਆ ਉਹਨਾਂ ਲਈ ਇਹ ਵੀਡੀਓ ਸਪੈਸ਼ਲ। ਤੇ ਖਾਣਾ ਕਿਵੇਂ ਆ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਜ਼ਰੂਰ ਕਰਿਓ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਇਹੋ ਜਿਹੀਆਂ ਵੀਡੀਓ ਆਉਣ ਵਾਲੀਆਂ ਸਾਡੀਆਂ ਮਿਲਦੀਆਂ ਰਹਿਣ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।